ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਜਿਹੜੀ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਵੇਗੀ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਆਪਾਂ ਇਹ ਕਹਾਣੀ। ਆਪਣੇ ਪੁੱਤ ਤੇ ਨੂੰਹ ਦੇ ਰੋਜ਼-ਰੋਜ਼ ਦੇ ਕਲੇਸ਼ ਤੋਂ ਦੁਖੀ ਹੋ ਕੇ ਕੌਰ ਸਿੰਘ ਆਪਣੇ ਕਮਰੇ ਵਿੱਚ ਗਿਆ ਤੇ ਆਪਣਾ ਬੈਗ ਚੁੱਕ ਲਿਆ ਅਤੇ ਉਸ ਵਿੱਚ ਆਪਦੇ ਕੱਪੜੇ ਅਤੇ ਉਦਾਸ ਮਨ ਨਾਲ ਆਪਣੀ ਪਤਨੀ ਦੀ ਤਸਵੀਰ ਨੂੰ ਚੁੱਕਿਆ ਅਤੇ ਕਿਹਾ, ਕਿੰਨੇ ਲਾਡਾਂ ਨਾਲ ਪਾਲ ਕੇ ਵੱਡਾ ਕੀਤਾ ਸੀ ਆਪਾਂ ਆਪਣੇ ਇਕਲੌਤੇ ਪੁੱਤ ਨੂੰ। ਇਹ ਕਹਿੰਦੇ ਹੋਏ ਕੌਰ ਸਿੰਘ ਰੋ ਪਿਆ। ਪਰ ਫਿਰ ਉਹ ਸੋਚਣ ਲੱਗਿਆ ਕਿ ਇਹ ਕਮਜ਼ੋਰ ਹੋਣ ਦਾ ਸਮਾਂ ਨਹੀਂ ਹੈ। ਫਿਰ ਉਸਨੇ ਆਪਣੀਆਂ ਅੱਖਾਂ ਨੂੰ ਪੂੰਝਦੇ ਹੋਏ ਆਪਣੀ ਪਤਨੀ ਦੀ ਤਸਵੀਰ ਚੁੱਕੀ ਤੇ ਬੈਗ ਵਿੱਚ ਰੱਖ ਲਈ ਅਤੇ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ ਜੋ ਬਿਰਧ ਆਸ਼ਰਮ ਵਿੱਚ ਰਹਿੰਦਾ ਸੀ। ਭਰੇ ਮਨ ਨਾਲ ਉਸਨੇ ਉਸਨੂੰ ਆਖਿਆ ਕਿ ਉਹ ਵੀ ਤੇਰੇ ਨਾਲ ਬਿਰਧ ਆਸ਼ਰਮ ਵਿੱਚ ਰਹਿਣਾ ਚਾਹੁੰਦਾ ਹੈ। ਇੰਨਾ ਸੁਣਦੇ ਹੀ ਉਸਦਾ ਦੋਸਤ ਹੈਰਾਨ ਹੋ ਗਿਆ। ਉਸ ਕੋਲ ਕਹਿਣ ਸੁਣਨ ਲਈ ਕੋਈ ਸ਼ਬਦ ਹੀ ਨਾ ਰਿਹਾ। ਕੌਰ ਸਿੰਘ ਨੇ ਬਸ ਇੰਨਾ ਹੀ ਕਿਹਾ ਕਿ ਮੈਂ ਰੋਜ਼-ਰੋਜ਼ ਦੇ ਕਲਾ ਕਲੇਸ਼ ਤੋਂ ਤੰਗ ਆ ਗਿਆ ਹਾਂ ਅਤੇ ਇੱਕ ਘੰਟੇ ਤੱਕ ਤੇਰੇ ਕੋਲ ਪਹੁੰਚ ਰਿਹਾ ਹਾਂ। ਜਦੋਂ ਕੌਰ ਸਿੰਘ ਆਪਣਾ ਘਰ ਛੱਡ ਕੇ ਜਾਣ ਲਈ ਆਪਣਾ ਬੈਗ ਲੈ ਕੇ ਨਿਕਲਣ ਲੱਗਿਆ ਤਾਂ ਉਸਨੇ ਦੇਖਿਆ ਕਿ ਉਸਦਾ ਪੁੱਤ ਅਤੇ ਨੂੰਹ ਆਪਣੇ ਕਮਰੇ ਵਿੱਚ ਬੈਠ ਕੇ ਚਾਹ ਦੇ ਨਾਲ ਸਨੈਕਸ ਖਾਣ ਦਾ ਆਨੰਦ ਲੈ ਰਹੇ ਸੀ, ਪਰ ਦੋਨਾਂ ਵਿੱਚੋਂ ਕਿਸੇ ਨੇ ਵੀ ਨਹੀਂ ਪੁੱਛਿਆ ਕਿ ਤੁਸੀਂ ਇਹ ਸਮਾਨ ਲੈ ਕੇ ਕਿੱਧਰ ਜਾ ਰਹੇ ਹੋ ਅਤੇ ਨਾ ਹੀ ਕਿਸੇ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਰੋਜ਼-ਰੋਜ਼ ਦੀ ਬੇਇੱਜ਼ਤੀ ਭਰੀ ਜ਼ਿੰਦਗੀ ਤੋਂ ਤੰਗ ਆ ਕੇ ਕੌਰ ਸਿੰਘ ਬਿਰਧ ਆਸ਼ਰਮ ਵਿੱਚ ਪਹੁੰਚ ਗਿਆ। ਥੋੜ੍ਹਾ ਸਮਾਂ ਉੱਥੇ ਰਹਿਣ ਤੋਂ ਬਾਅਦ ਕੌਰ ਸਿੰਘ ਦੇ ਉੱਥੇ ਕਾਫੀ ਮਿੱਤਰ ਬਣ ਗਏ। ਉਹ ਸਾਰਿਆਂ ਨਾਲ ਆਪਣਾ ਦੁੱਖ-ਸੁੱਖ ਵੰਡਦਾ, ਗੱਲਾਂ-ਬਾਤਾਂ ਕਰਦਾ ਅਤੇ ਸਵੇਰੇ-ਸਵੇਰੇ ਉਹਨਾਂ ਨਾਲ ਘੁੰਮਣ ਫਿਰਨ ਵੀ ਜਾਂਦਾ। ਹੌਲੀ-ਹੌਲੀ ਕੌਰ ਸਿੰਘ ਨੂੰ ਬਿਰਧ ਆਸ਼ਰਮ ਵਿੱਚ ਹੀ ਰਹਿਣਾ ਚੰਗਾ ਲੱਗਣ ਲੱਗ ਪਿਆ। ਘਰ ਨਾਲੋਂ ਜ਼ਿਆਦਾ ਸਕੂਨ ਉਸਨੂੰ ਆਸ਼ਰਮ ਵਿੱਚ ਮਿਲਦਾ। ਉੱਥੇ ਸਾਰੇ ਮਿੱਤਰ ਇਕੱਠੇ ਬੈਠ ਕੇ ਹੀ ਰੋਟੀ ਖਾਂਦੇ। ਘਰ ਦੇ ਰੋਜ਼-ਰੋਜ਼ ਦੇ ਕਲੇਸ਼ ਵਿੱਚ ਕੌਰ ਸਿੰਘ ਦਾ ਹਿਰਦਾ ਚੀਰਿਆ ਗਿਆ ਸੀ ਅਤੇ ਉਹ ਹਮੇਸ਼ਾ ਆਪਣੀ ਪਤਨੀ ਦੀ ਤਸਵੀਰ ਨਾਲ ਗੱਲਾਂ ਕਰਦਾ ਰਹਿੰਦਾ ਕਿ ਤੂੰ ਤਾਂ ਮੈਨੂੰ ਪਹਿਲਾਂ ਹੀ ਛੱਡ ਕੇ ਤੁਰ ਗਈ, ਪਰ ਉਸ ਪੁੱਤ ਨੇ ਵੀ ਮੇਰਾ ਸਾਥ ਨਾ ਦਿੱਤਾ ਜਿਸ ਲਈ ਮੈਂ ਆਪਣਾ ਪਸੀਨਾ ਪਾਣੀ ਦੀ ਤਰ੍ਹਾਂ ਵਹਾਇਆ ਸੀ। ਇੱਕ ਦਿਨ ਕੌਰ ਸਿੰਘ ਪਾਰਕ ਵਿੱਚ ਟਹਿਲ ਰਿਹਾ ਸੀ, ਉਦੋਂ ਹੀ ਬਿਰਧ ਆਸ਼ਰਮ ਦੇ ਗੇਟ ਦੇ ਬਾਹਰ ਇੱਕ ਕਾਰ ਆ ਕੇ ਰੁਕੀ। ਆਸ਼ਰਮ ਵਿੱਚ ਰਹਿੰਦੇ ਸਾਰੇ ਲੋਕ ਉਸ ਕਾਰ ਨੂੰ ਦੇਖਣ ਲੱਗੇ ਅਤੇ ਸੋਚਣ ਲੱਗੇ ਕਿ ਅੱਜ ਫੇਰ ਕੋਈ ਅਭਾਗਾ ਬਜ਼ੁਰਗ ਬਿਰਧ ਆਸ਼ਰਮ ਵਿੱਚ ਆਇਆ ਹੈ, ਜਿਸ ਨੇ ਨਾ ਜਾਣੇ ਕਿੰਨੇ ਯਤਨਾਂ ਨਾਲ ਆਪਣੇ ਬੱਚਿਆਂ ਨੂੰ ਪਾਲ ਪਲੋਸ ਕੇ, ਪੜ੍ਹਾ ਲਿਖਾ ਕੇ ਵੱਡਾ ਕੀਤਾ ਹੋਣਾ ਹੈ।
ਅੱਜ ਫਿਰ ਕੋਈ ਅੱਖਾਂ ਵਿੱਚ ਹੰਝੂ ਲੈ ਕੇ ਆਸ਼ਰਮ ਵਿੱਚ ਪ੍ਰਵੇਸ਼ ਕਰੇਗਾ। ਕਾਰ ਵਿੱਚੋਂ ਇੱਕ ਨੌਜਵਾਨ ਮੁੰਡਾ ਉਤਰਿਆ ਅਤੇ ਉਸ ਤੋਂ ਬਾਅਦ ਇੱਕ ਔਰਤ, ਜੋ ਸ਼ਾਇਦ ਉਸ ਦੀ ਮਾਂ ਸੀ, ਦਾ ਹੱਥ ਫੜ ਕੇ ਉਸ ਨੂੰ ਬਾਹਰ ਕੱਢਣ ਲੱਗਿਆ। ਉਸ ਔਰਤ ਦੀ ਉਮਰ ਲਗਭਗ ਸੱਤਰ ਦੇ ਕਰੀਬ ਹੋਵੇਗੀ। ਸਿਰ 'ਤੇ ਚੁੰਨੀ ਲਈ ਹੋਣ ਕਰਕੇ ਉਸ ਦਾ ਚਿਹਰਾ ਚੰਗੀ ਤਰ੍ਹਾਂ ਨਜ਼ਰ ਨਹੀਂ ਆ ਰਿਹਾ ਸੀ। ਫਿਰ ਉਸ ਤੋਂ ਬਾਅਦ ਕਾਰ ਵਿੱਚੋਂ ਇੱਕ ਹੋਰ ਔਰਤ ਉਤਰੀ, ਜਿਸ ਦੀ ਉਮਰ ਲਗਭਗ ਤੀਹ ਪੈਂਤੀ ਦੇ ਕਰੀਬ ਹੋਵੇਗੀ। ਉਸ ਦੇ ਹੱਥ ਵਿੱਚ ਇੱਕ ਬੈਗ ਸੀ। ਫਿਰ ਉਸ ਔਰਤ ਨੇ ਉਹ ਬੈਗ ਉਸ ਬੁੱਢੀ ਔਰਤ ਦੇ ਹੱਥ ਵਿੱਚ ਫੜਾ ਦਿੱਤਾ ਅਤੇ ਉਹ ਨੇੜੇ ਹੋ ਕੇ ਕੁਝ ਕਹਿਣ ਲੱਗੀ ਅਤੇ ਉਹ ਬੁੱਢੀ ਔਰਤ ਚੁੱਪਚਾਪ ਉਸ ਔਰਤ ਦੀ ਗੱਲ ਸੁਣ ਰਹੀ ਸੀ। ਫਿਰ ਉਹ ਦੋਵੇਂ ਜਣੇ ਵਾਪਸ ਕਾਰ ਵਿੱਚ ਬੈਠੇ ਅਤੇ ਚਲੇ ਗਏ। ਅਤੇ ਉਹ ਬੁੱਢੀ ਔਰਤ ਕੁਝ ਦੇਰ ਆਸ਼ਰਮ ਦੇ ਬਾਹਰ ਖੜ੍ਹੀ ਰਹੀ ਅਤੇ ਫਿਰ ਅੱਖਾਂ ਪੂੰਝਦੀ ਹੋਈ ਆਸ਼ਰਮ ਦੇ ਅੰਦਰ ਆਈ। ਜਦੋਂ ਉਸ ਨੂੰ ਕੌਰ ਸਿੰਘ ਨੇ ਦੇਖਿਆ ਤਾਂ ਉਹ ਇੱਕ ਪੱਲੇ ਨਾਲ ਆਪਣੇ ਚਿਹਰੇ ਨੂੰ ਛੁਪਾਉਣ ਲੱਗੀ ਅਤੇ ਫਿਰ ਬਿਨਾਂ ਕੁਝ ਬੋਲੇ ਮਹਿਲਾ ਵਿਭਾਗ ਵੱਲ ਨੂੰ ਚਲੀ ਗਈ। ਤਾਂ ਉਦੋਂ ਕੌਰ ਸਿੰਘ ਕੋਲ ਖੜ੍ਹੇ ਇੱਕ ਬਜ਼ੁਰਗ ਨੇ ਆਖਿਆ, ਅੱਜ ਫਿਰ ਇੱਕ ਮਾਂ ਦੀ ਮਮਤਾ ਤਾਰ-ਤਾਰ ਹੋ ਗਈ। ਫਿਰ ਤੋਂ ਇੱਕ ਮਾਂ ਦੇ ਸੁਪਨਿਆਂ ਨੂੰ ਚਕਨਾਚੂਰ ਕਰ ਦਿੱਤਾ ਗਿਆ। ਕੌਰ ਸਿੰਘ ਵਾਰ-ਵਾਰ ਉਸ ਔਰਤ ਦੇ ਚਿਹਰੇ ਵੱਲ ਵੇਖ ਰਿਹਾ ਸੀ। ਉਸ ਨੂੰ ਇੰਝ ਲੱਗ ਰਿਹਾ ਸੀ ਜਿਵੇਂ ਉਹ ਉਸ ਔਰਤ ਨੂੰ ਜਾਣਦਾ ਹੈ, ਪਰ ਉਹ ਪੂਰੀ ਤਰ੍ਹਾਂ ਸਮਝ ਨਹੀਂ ਪਾ ਰਿਹਾ ਸੀ ਕਿ ਉਹ ਔਰਤ ਕੌਣ ਹੈ। ਕੌਰ ਸਿੰਘ ਉਸ ਨੂੰ ਦੇਖਦਾ ਸੀ ਕਿ ਉਹ ਔਰਤ ਹਮੇਸ਼ਾ ਆਪਣਾ ਅੱਧਾ ਚਿਹਰਾ ਚੁੰਨੀ ਦੇ ਪੱਲੇ ਨਾਲ ਢੱਕ ਕੇ ਰੱਖਦੀ ਸੀ। ਪਰ ਇੱਕ ਦਿਨ ਜਦੋਂ ਉਹ ਔਰਤ ਆਪਣੇ ਬਾਗਬਾਨੀ ਦੇ ਕੰਮ ਵਿੱਚ ਆਪਣੇ ਧਿਆਨ ਲੱਗੀ ਹੋਈ ਸੀ ਤਾਂ ਕੌਰ ਸਿੰਘ ਉਸ ਸਮੇਂ ਟਹਿਲਣ ਲਈ ਨਿਕਲਿਆ। ਉਦੋਂ ਹੀ ਇੱਕ ਹਵਾ ਦਾ ਬੁੱਲਾ ਆਇਆ ਅਤੇ ਉਸ ਔਰਤ ਦਾ ਦੁਪੱਟਾ ਉਸ ਦੇ ਸਿਰ ਤੋਂ ਲਹਿ ਗਿਆ। ਜਦੋਂ ਕੌਰ ਸਿੰਘ ਨੇ ਉਸ ਔਰਤ ਦਾ ਚਿਹਰਾ ਦੇਖਿਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਨਾ ਜਾਣੇ ਕਿੰਨੇ ਹੀ ਸਵਾਲਾਂ ਨੇ ਉਸ ਦੇ ਦਿਮਾਗ ਨੂੰ ਘੇਰ ਲਿਆ। ਉਸੇ ਸਮੇਂ ਉਸ ਦਾ ਇੱਕ ਮਿੱਤਰ ਉੱਥੇ ਆ ਗਿਆ ਅਤੇ ਬੋਲਿਆ ਕਿ ਖਾਣਾ ਖਾਣ ਦਾ ਟਾਈਮ ਹੋ ਗਿਆ ਹੈ, ਤੂੰ ਕਿੱਧਰ ਘੁੰਮ ਰਿਹਾ ਹੈ ਅਤੇ ਤੂੰ ਇੰਨਾ ਗੁੰਮਸੁੰਮ ਕਿਉਂ ਖੜ੍ਹਾ ਹੈ? ਸਾਰੇ ਖਾਣੇ ਵਾਲੇ ਮੇਜ਼ 'ਤੇ ਪਹੁੰਚ ਚੁੱਕੇ ਹਨ, ਪਰ ਤੂੰ ਉੱਥੇ ਨਹੀਂ ਸੀ, ਇਸ ਲਈ ਮੈਂ ਤੈਨੂੰ ਬੁਲਾਉਣ ਆ ਗਿਆ। ਕੀ ਗੱਲ ਹੈ, ਤੂੰ ਪਰੇਸ਼ਾਨ ਜਿਹਾ ਲੱਗ ਰਿਹਾ ਹੈ? ਤਾਂ ਕੌਰ ਸਿੰਘ ਨੇ ਕਿਹਾ, ਨਹੀਂ ਨਹੀਂ, ਕੋਈ ਗੱਲ ਨਹੀਂ ਹੈ, ਉਹ ਤਾਂ ਮੈਂ ਬਸ ਥੋੜ੍ਹਾ ਟਹਿਲਣ ਲਈ ਬਾਹਰ ਆਇਆ ਸੀ। ਫਿਰ ਖਾਣੇ ਵਾਲੇ ਮੇਜ਼ 'ਤੇ ਬੈਠਣ ਤੋਂ ਬਾਅਦ ਵੀ ਕੌਰ ਸਿੰਘ ਦੀਆਂ ਨਜ਼ਰਾਂ ਉਸ ਔਰਤ ਨੂੰ ਹੀ ਲੱਭ ਰਹੀਆਂ ਸਨ। ਉਹ ਉਸ ਤੋਂ ਪੁੱਛਣਾ ਚਾਹੁੰਦਾ ਸੀ ਕਿ ਆਖਿਰ ਅਜਿਹਾ ਕੀ ਹੋਇਆ ਕਿ ਜਿਹੜਾ ਉਸ ਨੂੰ ਇੱਥੇ ਆਉਣ ਦੀ ਨੌਬਤ ਆ ਗਈ। ਉਸ ਦਾ ਤਾਂ ਬਹੁਤ ਵਧੀਆ ਪਰਿਵਾਰ ਸੀ ਅਤੇ ਹਮੇਸ਼ਾ ਕਹਿੰਦੀ ਸੀ ਕਿ ਉਹ ਆਪਣੇ ਬੇਟੇ ਅਤੇ ਬਹੂ ਨਾਲ ਬਹੁਤ ਖੁਸ਼ ਹੈ, ਪਰ ਅੱਜ ਅਜਿਹਾ ਕੀ ਹੋ ਗਿਆ? ਫਿਰ ਕੌਰ ਸਿੰਘ ਨੇ ਨਾਲ ਬੈਠੇ ਇੱਕ ਆਦਮੀ ਨੂੰ ਪੁੱਛਿਆ ਕਿ ਜੋ ਔਰਤ ਦੋ ਦਿਨ ਪਹਿਲਾਂ ਆਈ ਹੈ, ਉਹ ਅੱਜ ਖਾਣਾ ਖਾਣ ਕਿਉਂ ਨਹੀਂ ਆਈ? ਤਾਂ ਉਸਨੇ ਦੱਸਿਆ ਕਿ ਉਹ ਮਾਤਾ ਅੱਜ ਬਹੁਤ ਦੁਖੀ ਹੈ, ਇਸ ਲਈ ਉਹ ਖਾਣਾ ਖਾਣ ਲਈ ਨਹੀਂ ਆਈ। ਵਿਚਾਰੀ ਪਰੇਸ਼ਾਨ ਵੀ ਕਿਉਂ ਨਾ ਹੋਵੇ, ਆਖਿਰ ਉਸਦੇ ਬੇਟੇ ਅਤੇ ਨੂੰਹ ਨੇ ਉਸਦੇ ਨਾਲ ਜੋ ਕੀਤਾ ਹੈ, ਅਜਿਹਾ ਤਾਂ ਕੋਈ ਆਪਣੇ ਦੁਸ਼ਮਣ ਨਾਲ ਵੀ ਨਹੀਂ ਕਰਦਾ।
ਉਹ ਤਾਂ ਬਸ ਵਾਰੀ-ਵਾਰੀ ਆਪਣੇ ਘਰ ਨੂੰ ਹੀ ਯਾਦ ਕਰ ਰਹੀ ਹੈ। ਉਹ ਤਾਂ ਸਵੇਰ ਦੀ ਆਪਣੇ ਕਮਰੇ ਵਿੱਚ ਬੈਠੀ ਰੋ ਰਹੀ ਹੈ। ਇਸ ਲਈ ਉਸ ਦਾ ਧਿਆਨ ਭਟਕਾਉਣ ਲਈ ਹੀ ਉਸ ਨੂੰ ਬਾਗਬਾਨੀ ਦਾ ਕੰਮ ਦਿੱਤਾ ਹੈ। ਇਹ ਸਭ ਸੁਣ ਕੇ ਕੌਰ ਸਿੰਘ ਦਾ ਮਨ ਬਹੁਤ ਉਦਾਸ ਹੋ ਗਿਆ ਅਤੇ ਉਹ ਜਾਣਨਾ ਚਾਹੁੰਦਾ ਸੀ ਕਿ ਬਲਵੀਰ ਕੌਰ ਨਾਲ ਅਜਿਹਾ ਕੀ ਹੋਇਆ ਹੈ। ਇਸ ਲਈ ਥੋੜ੍ਹੀ ਦੇਰ ਬਾਅਦ ਹੀ ਕੌਰ ਸਿੰਘ ਔਰਤਾਂ ਦੇ ਵਿਭਾਗ ਵਿੱਚ ਬਲਵੀਰ ਕੌਰ ਨੂੰ ਮਿਲਣ ਲਈ ਗਿਆ। ਉਸ ਨੂੰ ਸਾਹਮਣੇ ਖੜ੍ਹਾ ਦੇਖ ਕੇ ਬਲਵੀਰ ਕੌਰ ਥੋੜ੍ਹਾ ਪਰੇਸ਼ਾਨ ਜਿਹਾ ਹੋ ਗਈ ਤਾਂ ਕੌਰ ਸਿੰਘ ਨੇ ਆਖਿਆ ਕਿ ਮੈਂ ਜਾਣਦਾ ਹਾਂ ਕਿ ਤੁਸੀਂ ਮੈਨੂੰ ਪਛਾਣ ਲਿਆ ਹੈ, ਪਰ ਕੀ ਮੈਂ ਜਾਣ ਸਕਦਾ ਹਾਂ ਕਿ ਤੁਸੀਂ ਇਸ ਹਾਲਤ ਵਿੱਚ ਕਿਵੇਂ ਪਹੁੰਚੇ? ਤਾਂ ਬਲਵੀਰ ਕੌਰ ਨੇ ਕੁਝ ਨਹੀਂ ਕਿਹਾ, ਪਰ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਇਹ ਦੇਖ ਕੇ ਕੌਰ ਸਿੰਘ ਹੋਰ ਵੀ ਦੁਖੀ ਹੋ ਗਿਆ। ਉਸ ਦਾ ਦਿਲ ਕਰ ਰਿਹਾ ਸੀ ਕਿ ਉਹ ਉੱਚੀ-ਉੱਚੀ ਰੌਲਾ ਪਾ ਕੇ ਲੋਕਾਂ ਕੋਲੋਂ ਪੁੱਛੇ ਕਿ ਬੁਢਾਪੇ ਵਿੱਚ ਕਿਉਂ ਮਾਂ-ਪਿਓ ਨੂੰ ਕਿਸੇ ਸਮਾਨ ਦੀ ਤਰ੍ਹਾਂ ਘਰ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਫਿਰ ਉਹ ਦਿਮਾਗ ਵਿੱਚ ਹੋਰ ਵੀ ਕਈ ਗੱਲਾਂ ਸੋਚਦਾ ਹੋਇਆ ਕਮਰੇ ਤੋਂ ਬਾਹਰ ਆ ਕੇ ਟਹਿਲਣ ਲੱਗਿਆ। ਉਹ ਆਪਣੇ ਵਿਚਾਰਾਂ ਵਿੱਚ ਮਗਨ ਹੋ ਕੇ ਟਹਿਲ ਰਿਹਾ ਸੀ। ਅਚਾਨਕ ਉਸ ਦਾ ਪੈਰ ਕਿਨਾਰੀ ਦੇ ਨਾਲ ਟਕਰਾਇਆ ਅਤੇ ਉਹ ਡਿੱਗਦੇ-ਡਿੱਗਦੇ ਇੱਕ ਰੁੱਖ ਨੂੰ ਹੱਥ ਪਾ ਕੇ ਮਸਾਂ ਹੀ ਸੰਭਲਿਆ ਤਾਂ ਕੋਲੋਂ ਦੀ ਲੰਘ ਰਹੇ ਬਿਰਧ ਆਸ਼ਰਮ ਦੇ ਇੱਕ ਕਰਮਚਾਰੀ ਨੇ ਕਿਹਾ, ਅੰਕਲ ਜੀ, ਤੁਸੀਂ ਠੀਕ ਤਾਂ ਹੋ? ਕੋਈ ਸੱਟ ਤਾਂ ਨਹੀਂ ਲੱਗੀ? ਆਪਣਾ ਪੈਰ ਦਿਖਾਓ, ਜੇਕਰ ਲੱਗੀ ਹੈ ਤਾਂ ਮੈਂ ਹੁਣੇ ਹੀ ਪੱਟੀ ਕਰ ਦਿੰਦਾ ਹਾਂ। ਤਾਂ ਕੌਰ ਸਿੰਘ ਨੇ ਕਿਹਾ, ਨਹੀਂ ਨਹੀਂ, ਜ਼ਿਆਦਾ ਨਹੀਂ ਹੈ। ਇੰਨਾ ਕਹਿੰਦਾ ਹੋਇਆ ਕੌਰ ਸਿੰਘ ਪਾਰਕ ਵਿੱਚ ਰੱਖੇ ਹੋਏ ਬੈਂਚ 'ਤੇ ਬੈਠ ਗਿਆ ਅਤੇ ਕੁਝ ਮਹੀਨੇ ਪਹਿਲਾਂ ਘਟੀ ਇੱਕ ਘਟਨਾ ਨੂੰ ਯਾਦ ਕਰਨ ਲੱਗਿਆ, ਜਦੋਂ ਉਹ ਬਾਥਰੂਮ ਵਿੱਚ ਡਿੱਗ ਪਏ ਸੀ ਅਤੇ ਉਹਨਾਂ ਦੇ ਜ਼ਿਆਦਾ ਸੱਟ ਲੱਗ ਗਈ ਸੀ ਅਤੇ ਉਸ ਦੀ ਨੂੰਹ ਨੇ ਉਸ ਦੀ ਸੱਟ ਨੂੰ ਦੇਖ ਕੇ ਵੀ ਅਣਦੇਖਾ ਕਰ ਦਿੱਤਾ ਅਤੇ ਆਪਣੇ ਕੰਮ ਵਿੱਚ ਲੱਗੀ ਰਹੀ ਅਤੇ ਉਸ ਦਾ ਬੇਟਾ ਜ਼ੋਰ ਨਾਲ ਗੁੱਸੇ ਵਿੱਚ ਬੋਲਿਆ, ਕੀ ਤੂੰ ਸੰਭਲ ਕੇ ਕੰਮ ਨਹੀਂ ਕਰ ਸਕਦਾ? ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਤੁਸੀਂ ਇੰਨੀ ਹੜਬੜੀ ਵਿੱਚ ਕਿਉਂ ਰਹਿੰਦੇ ਹੋ। ਕੋਈ ਕੰਮ ਵੀ ਠੀਕ ਢੰਗ ਨਾਲ ਨਹੀਂ ਕਰਨਾ ਆਉਂਦਾ। ਜਦੋਂ ਵੇਖੋ ਕਿਤੇ ਨਾ ਕਿਤੇ ਸੱਟਾਂ ਮਰਵਾਉਂਦੇ ਰਹਿੰਦੇ ਹੋ ਤੇ ਉੱਤੋਂ ਸਾਡਾ ਕੰਮ ਵੀ ਵਧਾ ਦਿੰਦੇ ਹੋ। ਜੇ ਕੋਈ ਕੰਮ ਨਹੀਂ ਹੁੰਦਾ ਤਾਂ ਨਾ ਕਰਿਆ ਕਰ, ਆਰਾਮ ਨਾਲ ਜਾ ਕੇ ਆਪਣੇ ਕਮਰੇ 'ਚ ਬੈਠਿਆ ਕਰ। ਸਾਰਾ ਦਿਨ ਇੱਧਰ-ਉੱਧਰ ਤੁਰਿਆ ਫਿਰਦਾ ਰਹਿੰਦਾ। ਉਹ ਇੰਨਾ ਨਹੀਂ ਕਰ ਸਕਿਆ ਕਿ ਆਪਣੇ ਪਿਓ ਦਾ ਹਾਲ-ਚਾਲ ਪੁੱਛੇ ਅਤੇ ਮਰਹਮ ਪੱਟੀ ਕਰ ਦੇਵੇ। ਇੱਕ ਦਿਨ ਕੌਰ ਸਿੰਘ ਦੀ ਐਨਕ ਟੁੱਟ ਗਈ ਤਾਂ ਉਸਨੇ ਕਿਹਾ, ਪੁੱਤ, ਮੇਰੀ ਐਨਕ ਠੀਕ ਕਰਵਾ ਦੇ, ਮੈਨੂੰ ਚੰਗੀ ਤਰ੍ਹਾਂ ਦਿਖਾਈ ਨਹੀਂ ਦਿੰਦਾ। ਇੰਨੀ ਗੱਲ ਸੁਣਦਿਆਂ ਹੀ ਬਹੂ ਉੱਚੀ-ਉੱਚੀ ਬੋਲਣ ਲੱਗੀ ਕਿ ਬਸ ਮੰਜੇ 'ਤੇ ਬੈਠਾ-ਬੈਠਾ ਵੀ ਖਰਚੇ ਵਧਾਉਂਦਾ ਰਹਿੰਦਾ, ਕੰਮ ਤਾਂ ਇੱਕ ਧੇਲੀ ਦਾ ਵੀ ਨਹੀਂ ਕਰਨਾ, ਉੱਤੋਂ ਬੱਚਿਆਂ ਵਾਲੀਆਂ ਹਰਕਤਾਂ ਕਰਦਾ ਰਹਿੰਦਾ। ਨਾ ਜਾਣੇ ਕੌਰ ਸਿੰਘ ਨਾਲ ਅਜਿਹਾ ਕਿੰਨੇ ਕੁ ਵਾਰ ਹੋਇਆ ਸੀ।
ਇਸ ਤਰ੍ਹਾਂ ਆਪਣੇ ਪੁੱਤ ਤੋਂ ਪਤਾ ਨਹੀਂ ਕਿੰਨੀ ਕੁ ਵਾਰ ਬੇਇੱਜ਼ਤੀ ਕਰਵਾ ਚੁੱਕਿਆ ਸੀ। ਕੌਰ ਸਿੰਘ ਇਸੇ ਹੀ ਖਿਆਲਾਂ ਵਿੱਚ ਖੋਇਆ ਹੋਇਆ ਸੀ ਤਾਂ ਉਦੋਂ ਉਸ ਨੂੰ ਸਾਹਮਣੇ ਉਸ ਦਾ ਦੋਸਤ ਆਉਂਦਾ ਦਿਸਿਆ। ਉਹ ਮੁਸਕਰਾ ਰਿਹਾ ਸੀ ਤਾਂ ਕੌਰ ਸਿੰਘ ਨੇ ਪੁੱਛਿਆ, ਕੀ ਗੱਲ ਹੈ ਬਈ, ਅੱਜ ਤਾਂ ਬੜਾ ਖੁਸ਼ ਨਜ਼ਰ ਆ ਰਿਹਾ ਹੈ? ਤਾਂ ਉਸ ਦੇ ਦੋਸਤ ਰਜੇਸ਼ ਨੇ ਕਿਹਾ, ਅੱਜ ਮੇਰੇ ਬੇਟੇ ਦਾ ਜਨਮਦਿਨ ਹੈ। ਅੱਜ ਉਹਨਾਂ ਨੇ ਫੋਨ ਕੀਤਾ ਸੀ ਕਿ ਅੱਜ ਉਹ ਮੈਨੂੰ ਮਿਲਣ ਲਈ ਆ ਰਹੇ ਹਨ। ਇਸ ਲਈ ਮੈਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਕਾਫੀ ਦਿਨਾਂ ਬਾਅਦ ਅੱਜ ਮੈਂ ਆਪਣੇ ਬੇਟੇ ਦਾ ਚਿਹਰਾ ਦੇਖਾਂਗਾ। ਰਾਜੇਸ਼ ਦੀ ਗੱਲ ਸੁਣ ਕੇ ਕੌਰ ਸਿੰਘ ਥੋੜ੍ਹਾ ਪਰੇਸ਼ਾਨ ਜਿਹਾ ਹੋ ਗਿਆ ਅਤੇ ਆਪਣੇ ਦੋਸਤ ਨੂੰ ਕਿਹਾ ਕਿ ਜਿਸ ਬੇਟੇ ਨੇ ਤੇਰੀ ਇਹ ਹਾਲਤ ਕਰ ਦਿੱਤੀ, ਤੈਨੂੰ ਬਿਰਧ ਆਸ਼ਰਮ ਵਿੱਚ ਛੱਡ ਗਏ, ਸਾਲ ਵਿੱਚ ਕੇਵਲ ਕੁਝ ਸਮੇਂ ਲਈ ਤੈਨੂੰ ਮਿਲਣ ਵਾਸਤੇ ਆਵੇਗਾ ਤੇ ਤੂੰ ਉਸ ਬੇਟੇ ਲਈ ਖੁਸ਼ ਹੈ? ਤਾਂ ਰਜੇਸ਼ ਨੇ ਕਿਹਾ, ਘੱਟ ਤੋਂ ਘੱਟ ਮੇਰਾ ਪੁੱਤਰ ਮੈਨੂੰ ਮਿਲਣ ਲਈ ਤਾਂ ਆ ਰਿਹਾ ਹੈ, ਮੇਰੇ ਲਈ ਤਾਂ ਇਹੀ ਬਹੁਤ ਵੱਡੀ ਗੱਲ ਹੈ। ਪਰ ਕੌਰ ਸਿੰਘ ਉਸ ਦੀ ਪੂਰੀ ਗੱਲ ਬਿਨਾਂ ਸੁਣੇ ਉਸ ਨਾਲ ਨਾਰਾਜ਼ ਹੋ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਅਤੇ ਸੋਚਣ ਲੱਗਿਆ ਕਿ ਇਹ ਕਿੱਸਾ ਸਿਰਫ ਮੇਰੇ ਨਾਲ ਜਾਂ ਬਲਵੀਰ ਕੌਰ ਨਾਲ ਹੀ ਨਹੀਂ ਹੈ, ਬਲਕਿ ਬਿਰਧ ਆਸ਼ਰਮ ਵਿੱਚ ਰਹਿਣ ਵਾਲੇ ਹਰ ਬਜ਼ੁਰਗ ਦੀ ਕੋਈ ਨਾ ਕੋਈ ਕਹਾਣੀ ਹੈ ਅਤੇ ਬਿਰਧ ਆਸ਼ਰਮ ਵਿੱਚ ਰਹਿਣ ਦੇ ਪਿੱਛੇ ਹਰ ਇੱਕ ਦੀ ਕੋਈ ਨਾ ਕੋਈ ਵਜ੍ਹਾ ਜ਼ਰੂਰ ਹੈ। ਬਿਨਾਂ ਕਿਸੇ ਵਜ੍ਹਾ ਤੋਂ ਆਪਣੀ ਮਰਜ਼ੀ ਨਾਲ ਕੋਈ ਵੀ ਬਜ਼ੁਰਗ ਬਿਰਧ ਆਸ਼ਰਮ ਵਿੱਚ ਨਹੀਂ ਆਉਂਦਾ। ਸਾਰੇ ਬਜ਼ੁਰਗ ਆਪਣੀ ਜ਼ਿੰਦਗੀ ਵਿੱਚ ਉਹਨਾਂ ਕੌੜੀਆਂ ਯਾਦਾਂ ਨੂੰ ਭੁੱਲ ਕੇ ਆਪਣੀ ਜ਼ਿੰਦਗੀ ਇੱਥੇ ਬਿਤਾਉਣ ਲਈ ਮਜਬੂਰ ਹਨ। ਕੁਝ ਲੋਕ ਆਪਣੇ ਆਪ ਨੂੰ ਸਮੇਂ ਦੇ ਅਨੁਸਾਰ ਢਾਲ ਲੈਂਦੇ ਹਨ ਅਤੇ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੇ ਹਨ, ਜਦੋਂ ਕਿ ਕੁਝ ਲੋਕ ਮੇਰੇ ਵਰਗੇ ਹੁੰਦੇ ਹਨ ਜੋ ਹਮੇਸ਼ਾ ਹੀ ਆਪਣੇ ਬੱਚਿਆਂ ਨੂੰ, ਆਪਣੇ ਪੁੱਤਰ ਨੂੰਹਾਂ ਨੂੰ ਅਤੇ ਆਪਣੇ ਪੋਤੇ ਪੋਤੀਆਂ ਨੂੰ ਯਾਦ ਕਰਦੇ ਰਹਿੰਦੇ ਹਨ ਅਤੇ ਵਾਰੀ-ਵਾਰੀ ਆਪਣਾ ਘਰ ਪਰਿਵਾਰ ਯਾਦ ਕਰਕੇ ਹੰਝੂ ਸੁੱਟਦੇ ਰਹਿੰਦੇ ਹਨ। ਆਪਣੇ ਘਰ ਨਾਲ ਪਿਆਰ ਵੀ ਹੈ ਅਤੇ ਉਸੇ ਘਰ ਵਿੱਚ ਪੁੱਤ ਨੂੰਹ ਦੇ ਦਿੱਤੇ ਹੋਏ ਜ਼ਖਮ ਵੀ ਹਨ। ਕੌਰ ਸਿੰਘ ਨੂੰ ਕਵਿਤਾਵਾਂ ਲਿਖਣ ਦਾ ਬੜਾ ਸ਼ੌਕ ਸੀ, ਇਸ ਲਈ ਉਹ ਆਪਣੇ ਦਿਲ ਨੂੰ ਬਹਿਲਾਉਣ ਲਈ ਕੁਝ ਨਾ ਕੁਝ ਲਿਖਣ ਬੈਠ ਜਾਂਦੇ। ਇੱਕ ਦਿਨ ਜਦੋਂ ਉਹ ਇੱਕ ਕਾਗਜ਼ ਉੱਤੇ ਆਪਣੇ ਵਿਚਾਰਾਂ ਨੂੰ ਇੱਕ ਕਵਿਤਾ ਦਾ ਰੂਪ ਦੇ ਰਿਹਾ ਸੀ ਤਾਂ ਉਸ ਉੱਤੇ ਆਪਣੇ ਹਾਲਾਤ ਬਿਆਨ ਕਰਦੇ-ਕਰਦੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗ ਪਏ। ਉਸੇ ਸਮੇਂ ਆਸ਼ਰਮ ਦਾ ਇੱਕ ਕਰਮਚਾਰੀ ਆਇਆ ਅਤੇ ਉਸਨੇ ਕੌਰ ਸਿੰਘ ਨੂੰ ਆਵਾਜ਼ ਦਿੱਤੀ। ਕੌਰ ਸਿੰਘ ਜਲਦੀ-ਜਲਦੀ ਠੀਕ ਹੋ ਕੇ ਬੈਠ ਗਿਆ ਅਤੇ ਲਿਖਿਆ ਹੋਇਆ ਕਾਗਜ਼ ਮੋੜ ਕੇ ਆਪਣੀ ਜੇਬ ਵਿੱਚ ਪਾ ਲਿਆ ਤੇ ਫਿਰ ਆਪਣੀਆਂ ਅੱਖਾਂ ਨੂੰ ਪੂੰਝਦੇ ਹੋਏ ਕਿਹਾ, ਹਾਂਜੀ ਦੱਸੋ। ਕੌਰ ਸਿੰਘ, ਤੁਹਾਡਾ ਪੁੱਤ ਤੇ ਨੂੰਹ ਅਤੇ ਤੁਹਾਡਾ ਪੋਤਾ ਤੁਹਾਨੂੰ ਮਿਲਣ ਲਈ ਆਏ ਹਨ। ਇਹ ਗੱਲ ਸੁਣ ਕੇ ਕੌਰ ਸਿੰਘ ਹੈਰਾਨ ਹੋ ਗਿਆ ਅਤੇ ਨਾਲ ਹੀ ਉਸ ਦੇ ਚਿਹਰੇ ਉੱਪਰ ਨਫ਼ਰਤ ਦੇ ਭਾਵ ਵੀ ਆ ਗਏ। ਸੋਚਣ ਲੱਗਾ ਕਿ ਅੱਜ ਮੇਰੇ ਪੁੱਤਰ ਨੂੰ ਮੇਰੀ ਯਾਦ ਕਿਵੇਂ ਆ ਗਈ।
ਜਦੋਂ ਕੌਰ ਸਿੰਘ ਦਫ਼ਤਰ ਵਿੱਚ ਪਹੁੰਚਿਆ ਤਾਂ ਉਸ ਦਾ ਪੰਜ ਸਾਲ ਦਾ ਪੋਤਾ ਨਵੀਨ ਆਪਣੇ ਦਾਦੇ ਨੂੰ ਦੇਖਦੇ ਹੀ ਦਾਦੂ ਦਾਦੂ ਕਹਿੰਦਾ ਹੋਇਆ ਉਸ ਦੀਆਂ ਲੱਤਾਂ ਨੂੰ ਚੁੰਬੜ ਗਿਆ। ਕੌਰ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਹੁਣ ਤੱਕ ਤਾਂ ਉਹ ਕਿਵੇਂ ਨਾ ਕਿਵੇਂ ਆਪਣਾ ਮਨ ਮਾਰ ਕੇ ਬਿਰਧ ਆਸ਼ਰਮ ਵਿੱਚ ਰਹਿ ਰਿਹਾ ਸੀ, ਪਰ ਹੁਣ ਆਪਣੇ ਪੋਤੇ ਨੂੰ ਵੇਖਦੇ ਹੀ ਉਹ ਕਮਜ਼ੋਰ ਪੈ ਗਿਆ। ਪਰ ਫਿਰ ਉਸਦੇ ਯਾਦ ਆਇਆ ਕਿ ਇਹ ਵਕਤ ਤਾਂ ਮਜ਼ਬੂਤੀ ਨਾਲ ਆਪਣੇ ਫੈਸਲੇ 'ਤੇ ਟਿਕੇ ਰਹਿਣ ਦਾ ਹੈ। ਇਹ ਦੇਖਦੇ ਹੀ ਉਹ ਆਪਣੇ ਬੇਟੇ ਨੂੰ ਗੁੱਸੇ ਵਿੱਚ ਬੋਲਿਆ, ਤੁਸੀਂ ਇੱਥੇ ਕੀ ਕਰਨ ਆਏ ਹੋ? ਚਲੇ ਜਾਓ ਇੱਥੋਂ। ਮੈਂ ਕਿਸੇ ਨੂੰ ਵੀ ਨਹੀਂ ਮਿਲਣਾ ਚਾਹੁੰਦਾ। ਮੈਂ ਇੱਥੇ ਬਹੁਤ ਖੁਸ਼ ਹਾਂ ਅਤੇ ਆਪਣੀ ਜ਼ਿੰਦਗੀ ਬੜੇ ਆਰਾਮ ਨਾਲ ਕੱਟ ਰਿਹਾ ਹਾਂ। ਘੱਟ ਤੋਂ ਘੱਟ ਇੱਥੇ ਮੇਰੇ ਨਾਲ ਕੋਈ ਹੱਸਣ ਬੋਲਣ ਵਾਲਾ ਤਾਂ ਕੋਈ ਹੈ। ਦਰਅਸਲ ਪਿਤਾ ਜੀ, ਅੱਜ ਨਵੀਨ ਦਾ ਜਨਮਦਿਨ ਹੈ ਅਤੇ ਅਸੀਂ ਘਰ ਵਿੱਚ ਪਾਰਟੀ ਰੱਖੀ ਹੈ। ਨਵੀਨ ਦੀ ਖੁਆਇਸ਼ ਹੈ ਕਿ ਤੁਸੀਂ ਵੀ ਉਸ ਦੇ ਜਨਮਦਿਨ 'ਤੇ ਸ਼ਾਮਲ ਹੋਵੋ। ਜੇਕਰ ਤੁਸੀਂ ਆਓਗੇ ਤਾਂ ਤੁਹਾਡੇ ਪੋਤੇ ਨੂੰ ਵੀ ਚੰਗਾ ਲੱਗੇਗਾ। ਤਾਂ ਕੌਰ ਸਿੰਘ ਨੇ ਕਿਹਾ, ਦੇਖ, ਉਹ ਘਰ ਮੈਂ ਛੱਡ ਚੁੱਕਿਆ ਹਾਂ ਅਤੇ ਹੁਣ ਮੈਂ ਉੱਥੇ ਦੁਬਾਰਾ ਨਹੀਂ ਜਾਣਾ ਚਾਹੁੰਦਾ। ਪਰ ਕੌਰ ਸਿੰਘ ਦੇ ਬੇਟੇ ਨੇ ਕਿਹਾ, ਪਿਤਾ ਜੀ ਤੁਸੀਂ ਘਰ ਚੱਲੋ, ਘਰ ਤੁਹਾਡੇ ਦੋਸਤ ਵੀ ਪਾਰਟੀ 'ਤੇ ਆ ਰਹੇ ਹਨ, ਮੈਂ ਉਹਨਾਂ ਨੂੰ ਵੀ ਬੁਲਾਇਆ ਹੈ। ਸਾਰੇ ਰਿਸ਼ਤੇਦਾਰਾਂ ਅਤੇ ਆਂਢੀਆਂ ਗੁਆਂਢੀਆਂ ਨੂੰ ਵੀ ਸੱਦਿਆ ਹੈ। ਸਾਰੇ ਆਉਣਗੇ ਅਤੇ ਜਦੋਂ ਤੁਹਾਡੇ ਬਾਰੇ ਪੁੱਛਣਗੇ ਤਾਂ ਅਸੀਂ ਕੀ ਆਖਾਂਗੇ? ਤਾਂ ਕੌਰ ਸਿੰਘ ਨੇ ਕਿਹਾ, ਅੱਛਾ ਇਹ ਗੱਲ ਹੈ, ਤੁਸੀਂ ਮੈਨੂੰ ਆਪਣੇ ਬੇਟੇ ਦੇ ਜਨਮਦਿਨ 'ਤੇ ਨਹੀਂ, ਬਲਕਿ ਤੁਸੀਂ ਮੈਨੂੰ ਆਪਣੀ ਇੱਜ਼ਤ ਬਚਾਉਣ ਵਾਸਤੇ ਲੈਣ ਆਏ ਹੋ ਕਿ ਸਾਰੇ ਰਿਸ਼ਤੇਦਾਰ ਆਉਣਗੇ ਅਤੇ ਪੁੱਛਣਗੇ ਕਿ ਤੁਹਾਡੇ ਪਿਤਾ ਜੀ ਕਿੱਥੇ ਹਨ, ਤਾਂ ਅਸੀਂ ਅੱਗੋਂ ਕੀ ਜਵਾਬ ਦੇਵਾਂਗੇ। ਇਸ ਲਈ ਹੀ ਮੈਨੂੰ ਲੈਣ ਵਾਸਤੇ ਆਏ ਹੋ। ਹੁਣ ਸਮਝਿਆ ਮੈਂ ਸਾਰੀ ਗੱਲ। ਤੁਸੀਂ ਇੱਥੋਂ ਹੁਣੇ ਦੇ ਹੁਣੇ ਚਲੇ ਜਾਓ, ਕਿਉਂਕਿ ਮੈਂ ਤੁਹਾਡੇ ਨਾਲ ਨਹੀਂ ਜਾਵਾਂਗਾ। ਤੁਸੀਂ ਕਿੰਨੇ ਮਤਲਬੀ ਹੋ, ਹੁਣ ਮੇਰੀ ਜ਼ਰੂਰਤ ਪਈ ਤਾਂ ਮੈਨੂੰ ਲੈਣ ਆ ਗਏ। ਮੈਂ ਤਾਂ ਕਈ ਮਹੀਨਿਆਂ ਤੋਂ ਇੱਥੇ ਆਸ਼ਰਮ ਵਿੱਚ ਰਹਿ ਰਿਹਾ ਹਾਂ। ਜੇ ਤੁਹਾਨੂੰ ਮੇਰੀ ਇੰਨੀ ਹੀ ਫਿਕਰ ਹੁੰਦੀ ਤਾਂ ਮੈਨੂੰ ਪੁੱਛਦੇ। ਤੁਸੀਂ ਤਾਂ ਮੇਰੀ ਇੱਕ ਵਾਰ ਵੀ ਖ਼ਬਰ ਨਹੀਂ ਲਈ ਕਿ ਮੈਂ ਮਰ ਗਿਆ ਹਾਂ ਜਾਂ ਜਿਉਂਦਾ। ਮੇਰਾ ਹਾਲ-ਚਾਲ ਪੁੱਛਣ ਲਈ ਕਦੇ ਫ਼ੋਨ ਕਰਕੇ ਵੀ ਪੁੱਛਣ ਦੀ ਲੋੜ ਨਹੀਂ ਸਮਝੀ ਅਤੇ ਕਦੀ ਇਹ ਵੀ ਨਹੀਂ ਪੁੱਛਿਆ ਕਿ ਪਿਤਾ ਜੀ ਤੁਸੀਂ ਘਰ ਛੱਡ ਕੇ ਬਿਰਧ ਆਸ਼ਰਮ ਵਿੱਚ ਕਿਉਂ ਆ ਗਏ। ਹੁਣ ਮੇਰਾ ਘਰ ਇਹੀ ਹੈ ਅਤੇ ਮੈਂ ਕਿਤੇ ਵੀ ਨਹੀਂ ਜਾਵਾਂਗਾ ਆਪਣਾ ਘਰ ਛੱਡ ਕੇ। ਇੱਦਾਂ ਕਹਿੰਦਾ ਹੋਇਆ ਕੌਰ ਸਿੰਘ ਆਪਣੇ ਕਮਰੇ ਵੱਲ ਤੁਰ ਪਿਆ। ਤਾਂ ਉਦੋਂ ਹੀ ਉਸਦੇ ਬੇਟੇ ਅਤੇ ਨੂੰਹ ਨੇ ਇੱਕ ਪਲਾਨ ਬਣਾਇਆ ਕਿ ਪਿਤਾ ਜੀ ਇਸ ਤਰ੍ਹਾਂ ਨਹੀਂ ਮੰਨਣਗੇ, ਕੁਛ ਤਾਂ ਕਰਨਾ ਪਵੇਗਾ, ਤਾਂ ਹੀ ਅਸੀਂ ਪਿਤਾ ਜੀ ਨੂੰ ਆਪਣੇ ਘਰ ਲਿਜਾ ਸਕਾਂਗੇ ਅਤੇ ਲੋਕਾਂ ਦੇ ਤਾਨੇ ਮਿਹਣਿਆਂ ਤੋਂ ਬਚ ਸਕਾਂਗੇ। ਇਸ ਲਈ ਉਹਨਾਂ ਦੋਹਾਂ ਨੇ ਰੋਣ ਵਰਗਾ ਮੂੰਹ ਬਣਾ ਲਿਆ ਅਤੇ ਆਪਣੇ ਪਿਤਾ ਜੀ ਕੋਲ ਕਮਰੇ ਵਿੱਚ ਗਏ ਤੇ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗੇ ਕਿ ਪਿਤਾ ਜੀ ਸਾਨੂੰ ਮਾਫ਼ ਕਰ ਦਿਓ, ਤੁਹਾਡੇ ਪੋਤੇ ਦਾ ਜਨਮਦਿਨ ਹੈ। ਕੀ ਤੁਹਾਡਾ ਮਨ ਨਹੀਂ ਕਰਦਾ ਕਿ ਮੈਂ ਵੀ ਆਪਣੇ ਪੋਤੇ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਵਾਂ। ਇੰਨੀ ਗੱਲ ਸੁਣਦਿਆਂ ਹੀ ਕੌਰ ਸਿੰਘ ਦਾ ਦਿਲ ਪਿਘਲਣ ਲੱਗਿਆ। ਉਦੋਂ ਹੀ ਨਵੀਨ ਵੀ ਬੋਲ ਪਿਆ, ਚਲੋ ਦਾਦੂ ਚਲੋ, ਬਹੁਤ ਸਾਰੀ ਮਸਤੀ ਕਰਾਂਗੇ। ਆਪਣੇ ਪੋਤੇ ਦੀ ਗੱਲ ਸੁਣ ਕੇ ਕੌਰ ਸਿੰਘ ਖੁਦ ਨੂੰ ਰੋਕ ਨਹੀਂ ਪਾ ਰਿਹਾ ਸੀ, ਪਰ ਆਪਣੇ ਪੁੱਤ ਤੇ ਨੂੰਹ ਦੀ ਕਰਤੂਤ ਦੀ ਵਜ੍ਹਾ ਕਰਕੇ ਉਹ ਘਰ ਨਹੀਂ ਜਾਣਾ ਚਾਹੁੰਦਾ ਸੀ। ਪਰ ਜਦੋਂ ਨਵੀਨ ਨੇ ਉਸਨੂੰ ਕਿਹਾ ਤਾਂ ਉਹ ਜਾਣ ਲਈ ਤਿਆਰ ਹੋ ਗਿਆ। ਕੌਰ ਸਿੰਘ ਨੇ ਕਿਹਾ, ਮੈਂ ਇੱਕ ਸ਼ਰਤ 'ਤੇ ਹੀ ਘਰ ਜਾਵਾਂਗਾ ਕਿ ਜਿਵੇਂ ਹੀ ਨਵੀਨ ਦੇ ਜਨਮਦਿਨ ਦੀ ਪਾਰਟੀ ਖਤਮ ਹੋ ਜਾਵੇਗੀ ਤਾਂ ਤੁਹਾਨੂੰ ਮੈਨੂੰ ਅਗਲੇ ਦਿਨ ਹੀ ਬਿਰਧ ਆਸ਼ਰਮ ਵਿੱਚ ਛੱਡ ਕੇ ਜਾਣਾ ਪਵੇਗਾ। ਉਸਦੇ ਪੁੱਤ ਤੇ ਨੂੰਹ ਇਸ ਗੱਲ ਲਈ ਤਿਆਰ ਹੋ ਜਾਂਦੇ ਹਨ। ਨਵੀਨ ਦਾ ਜਨਮਦਿਨ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਰਿਸ਼ਤੇਦਾਰ ਅਤੇ ਸਾਰੇ ਆਸ-ਗੁਆਂਢ ਦੇ ਲੋਕ ਆਪਸ ਵਿੱਚ ਬੜੀ ਖੁਸ਼ੀ ਨਾਲ ਮਿਲਦੇ-ਜੁਲਦੇ ਹਨ। ਕੌਰ ਸਿੰਘ ਦੇ ਪੁਰਾਣੇ ਦੋਸਤ ਵੀ ਅੱਜ ਉਸ ਨੂੰ ਕਾਫੀ ਸਮੇਂ ਬਾਅਦ ਮਿਲੇ ਸਨ, ਪਰ ਕੌਰ ਸਿੰਘ ਨੇ ਆਪਣੇ ਕਿਸੇ ਵੀ ਦੋਸਤ ਨੂੰ ਕੁਝ ਨਾ ਦੱਸਿਆ ਅਤੇ ਖੁਸ਼ੀ-ਖੁਸ਼ੀ ਪਾਰਟੀ ਦਾ ਆਨੰਦ ਲਿਆ। ਪਰ ਉਸ ਦੇ ਮਨ ਵਿੱਚ ਕੁਝ ਵਿਚਾਰ ਚੱਲ ਰਹੇ ਸਨ। ਉਹ ਸੋਚ ਰਿਹਾ ਸੀ ਕਿ ਮੈਂ ਕੱਲ੍ਹ ਨੂੰ ਜੋ ਆਪਣੇ ਬੇਟੇ ਅਤੇ ਨੂੰਹ ਨੂੰ ਸਰਪ੍ਰਾਈਜ਼ ਦੇਣ ਵਾਲਾ ਹਾਂ, ਉਸ ਦੀ ਉਹਨਾਂ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਹੋਣੀ। ਜਦੋਂ ਪਾਰਟੀ ਖਤਮ ਹੋਈ ਤਾਂ ਬਹੁਤ ਜ਼ਿਆਦਾ ਰਾਤ ਹੋ ਚੁੱਕੀ ਸੀ ਅਤੇ ਜਦੋਂ ਕੌਰ ਸਿੰਘ ਆਪਣੇ ਕਮਰੇ ਵਿੱਚ ਸੌਣ ਲਈ ਗਿਆ ਤਾਂ ਉਹ ਆਪਣੀ ਪਤਨੀ ਦੀਆਂ ਯਾਦਾਂ ਵਿੱਚ ਖੋ ਗਿਆ ਤੇ ਉਸ ਨੂੰ ਪਤਾ ਵੀ ਨਾ ਲੱਗਿਆ ਕਿ ਨੀਂਦ ਕਦੋਂ ਆ ਗਈ। ਜਦੋਂ ਸਵੇਰ ਹੋਈ ਤਾਂ ਕੌਰ ਸਿੰਘ ਦੀ ਨੂੰਹ ਅਤੇ ਮੁੰਡਾ ਦੋਵੇਂ ਬੂਹੇ ਵਿੱਚ ਤਿਆਰ ਖੜ੍ਹੇ ਸਨ ਅਤੇ ਕੌਰ ਸਿੰਘ ਦੀ ਨੂੰਹ ਨੇ ਕਿਹਾ, ਪਿਤਾ ਜੀ ਜਲਦੀ ਤਿਆਰ ਹੋ ਜਾਓ, ਤੁਹਾਨੂੰ ਵਾਪਸ ਬਿਰਧ ਆਸ਼ਰਮ ਵਿੱਚ ਛੱਡ ਆਉਂਦੇ ਹਾਂ। ਇਹ ਕਹਿੰਦੇ ਹੋਏ ਕੌਰ ਸਿੰਘ ਦੀ ਨੂੰਹ ਰੀਨਾ ਦੇ ਮਨ ਵਿੱਚ ਖਿਆਲ ਆ ਰਿਹਾ ਸੀ ਕਿ ਕਿਤੇ ਪਿਤਾ ਜੀ ਇੱਥੇ ਰੁਕਣ ਦਾ ਮਨ ਹੀ ਨਾ ਬਣਾ ਲੈਣ, ਇਸ ਲਈ ਪਿਤਾ ਜੀ ਨੂੰ ਜਲਦੀ ਤੋਂ ਜਲਦੀ ਬਿਰਧ ਆਸ਼ਰਮ ਵਿੱਚ ਛੱਡ ਦੇਣਾ ਹੀ ਬਿਹਤਰ ਹੋਵੇਗਾ। ਕੌਰ ਸਿੰਘ ਉਹਨਾਂ ਨੂੰ ਦੇਖ ਕੇ ਹੈਰਾਨ ਸੀ ਅਤੇ ਆਪਣੇ ਬੇਟੇ ਅਤੇ ਨੂੰਹ ਦੀ ਮਨਸ਼ਾ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਸੀ, ਇਸ ਲਈ ਉਹ ਵੀ ਛੇਤੀ ਹੀ ਨਹਾ ਧੋ ਕੇ ਤਿਆਰ ਹੋ ਗਿਆ। ਜਿਵੇਂ ਹੀ ਬਿਰਧ ਆਸ਼ਰਮ ਵਿੱਚ ਜਾਣ ਲਈ ਗੱਡੀ ਵਿੱਚ ਬੈਠਣ ਲੱਗਦੇ ਹਨ ਤਾਂ ਕੌਰ ਸਿੰਘ ਦੇਖਦਾ ਹੈ ਕਿ ਉਸ ਦੀ ਨੂੰਹ ਰੀਨਾ ਦੇ ਚਿਹਰੇ 'ਤੇ ਇੱਕ ਸਕੂਨ ਭਰੀ ਮੁਸਕਾਨ ਸੀ। ਫਿਰ ਮਨ ਹੀ ਮਨ ਉਹ ਸੋਚਣ ਲੱਗਦਾ ਹੈ ਕਿ ਕੋਈ ਗੱਲ ਨਹੀਂ ਬੇਟਾ ਜੀ, ਜੋ ਅੱਜ ਤੁਹਾਨੂੰ ਸਰਪ੍ਰਾਈਜ਼ ਮਿਲਣ ਵਾਲਾ ਹੈ, ਉਸ ਤੋਂ ਬਾਅਦ ਤਾਂ ਤੁਸੀਂ ਬਿਰਧ ਆਸ਼ਰਮ ਦਾ ਨਾਮ ਲੈਣਾ ਵੀ ਭੁੱਲ ਜਾਓਗੇ। ਇਹ ਸੋਚਦਾ ਹੋਇਆ ਕੌਰ ਸਿੰਘ ਕਾਰ ਵਿੱਚ ਬੈਠ ਜਾਂਦਾ ਹੈ ਅਤੇ ਆਪਣੇ ਘਰ ਨੂੰ ਚੰਗੀ ਤਰ੍ਹਾਂ ਦੇਖਦਾ ਹੈ। ਫਿਰ ਮਨ ਵਿੱਚ ਸੋਚਦਾ ਹੈ ਕਿ ਚਲੋ ਜਿੱਥੇ ਮਨ ਨੂੰ ਤਸੱਲੀ ਮਿਲੇ ਉੱਥੇ ਹੀ ਰਹਿਣਾ ਚਾਹੀਦਾ ਹੈ। ਇੱਥੇ ਤਾਂ ਮੇਰੇ ਬੇਟੇ ਅਤੇ ਨੂੰਹ ਨੂੰ ਇਹ ਜਲਦੀ ਹੈ ਕਿ ਇਸ ਬੁੱਢੇ ਨੂੰ ਇੱਥੋਂ ਕੱਢੀਏ, ਤਾਂ ਫਿਰ ਮੈਂ ਇੱਥੇ ਰਹਿ ਕੇ ਵੀ ਕੀ ਕਰਨਾ ਹੈ। ਇਸ ਤੋਂ ਚੰਗਾ ਤਾਂ ਬਿਰਧ ਆਸ਼ਰਮ ਹੈ, ਜਿੱਥੇ ਮੈਂ ਆਪਣੀ ਪਸੰਦ ਦਾ ਖਾਂਦਾ ਹਾਂ, ਆਪਣੇ ਹਿਸਾਬ ਨਾਲ ਰਹਿੰਦਾ ਹਾਂ ਅਤੇ ਆਪਣੇ ਮਨਪਸੰਦ ਦਾ ਕੰਮ ਕਰਦਾ ਹਾਂ। ਉੱਥੇ ਕਿਸੇ ਵੀ ਤਰ੍ਹਾਂ ਦੀ ਕਿਚ-ਕਿਚ ਨਹੀਂ ਹੁੰਦੀ। ਜਿਵੇਂ ਹੀ ਬਿਰਧ ਆਸ਼ਰਮ ਦੇ ਸਾਹਮਣੇ ਜਾ ਕੇ ਕਾਰ ਰੁਕੀ ਤਾਂ ਬੇਟਾ ਅਤੇ ਨੂੰਹ ਕਾਰ ਵਿੱਚੋਂ ਉਤਰ ਕੇ ਬਾਹਰ ਖੜ੍ਹੇ ਹੋ ਗਏ। ਕੌਰ ਸਿੰਘ ਕਾਰ ਵਿੱਚੋਂ ਨਿਕਲਿਆ ਅਤੇ ਅੰਦਰ ਜਾਣ ਲੱਗਿਆ ਤਾਂ ਜਾਂਦਾ-ਜਾਂਦਾ ਰੁਕ ਗਿਆ ਅਤੇ ਪਿੱਛੇ ਮੁੜ ਕੇ ਉਸਨੇ ਆਪਣੇ ਬੇਟੇ ਤੇ ਨੂੰਹ ਨੂੰ ਆਵਾਜ਼ ਲਗਾਈ। ਉਹ ਦੋਵੇਂ ਜਣੇ ਕਾਰ ਵਿੱਚ ਬੈਠਣ ਹੀ ਲੱਗੇ ਸੀ ਕਿ ਕੌਰ ਸਿੰਘ ਦੀ ਆਵਾਜ਼ ਸੁਣ ਕੇ ਰੁਕ ਗਏ।
ਤਾਂ ਕੌਰ ਸਿੰਘ ਨੇ ਉਹਨਾਂ ਨੂੰ ਕਿਹਾ, ਹਾਲੇ ਵਾਪਸ ਨਾ ਜਾਓ, ਮੈਂ ਤੁਹਾਨੂੰ ਕਿਸੇ ਨਾਲ ਮਿਲਵਾਉਣਾ ਹੈ। ਤਾਂ ਕੌਰ ਸਿੰਘ ਦਾ ਬੇਟਾ ਅਤੇ ਨੂੰਹ ਦੋਵੇਂ ਉਸਦੇ ਪਿੱਛੇ-ਪਿੱਛੇ ਤੁਰ ਪਏ। ਬਿਰਧ ਆਸ਼ਰਮ ਦੇ ਪਾਰਕ ਵਿੱਚ ਪਹੁੰਚ ਕੇ ਕੌਰ ਸਿੰਘ ਨੇ ਉਸ ਕੰਮ ਕਰਨ ਵਾਲੇ ਕਰਮਚਾਰੀ ਨੂੰ ਬਲਵੀਰ ਕੌਰ ਨੂੰ ਬੁਲਾਉਣ ਲਈ ਭੇਜਿਆ। ਬਲਵੀਰ ਕੌਰ ਜਿਵੇਂ ਹੀ ਕਮਰੇ ਵਿੱਚੋਂ ਬਾਹਰ ਆਈ ਤਾਂ ਕੌਰ ਸਿੰਘ ਦਾ ਬੇਟਾ ਉਸ ਨੂੰ ਦੇਖ ਕੇ ਦੰਗ ਰਹਿ ਗਿਆ ਅਤੇ ਉਸ ਦੀ ਨੂੰਹ ਰੀਨਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਅਤੇ ਉਹ ਖੜ੍ਹੀ-ਖੜ੍ਹੀ ਸੁੰਨ ਜਿਹੀ ਹੋ ਗਈ ਅਤੇ ਭੱਜ ਕੇ ਜਾ ਕੇ ਬਲਵੀਰ ਕੌਰ ਦੇ ਗਲ ਲੱਗ ਗਈ ਅਤੇ ਜ਼ੋਰ-ਜ਼ੋਰ ਦੀ ਰੋਣ ਲੱਗੀ ਅਤੇ ਉਸ ਤੋਂ ਪੁੱਛਿਆ, ਮਾਂ ਤੂੰ ਇੱਥੇ ਕੀ ਕਰ ਰਹੀ ਏਂ? ਤੂੰ ਇੱਥੇ ਕਦੋਂ ਆਈ ਅਤੇ ਮੈਨੂੰ ਤਾਂ ਤੂੰ ਦੱਸਿਆ ਵੀ ਨਹੀਂ। ਪਰ ਉਸ ਦੀਆਂ ਗੱਲਾਂ ਦਾ ਬਲਵੀਰ ਕੌਰ ਨੇ ਕੋਈ ਜਵਾਬ ਨਾ ਦਿੱਤਾ। ਫਿਰ ਰੀਨਾ ਨੇ ਕਿਹਾ, ਮਾਂ ਮੈਨੂੰ ਤਾਂ ਲੱਗਦਾ ਸੀ ਕਿ ਤੂੰ ਵੀਰੇ ਅਤੇ ਭਾਬੀ ਨਾਲ ਬਹੁਤ ਵਧੀਆ ਰਹਿ ਰਹੀ ਹੈਂ। ਮੇਰੀ ਭਾਬੀ ਨਾਲ ਕੱਲ੍ਹ ਗੱਲ ਵੀ ਹੋਈ ਸੀ, ਉਸਨੇ ਵੀ ਮੈਨੂੰ ਨਹੀਂ ਦੱਸਿਆ ਕਿ ਤੂੰ ਇੱਥੇ ਬਿਰਧ ਆਸ਼ਰਮ ਵਿੱਚ ਹੈਂ। ਮੈਂ ਭਾਬੀ ਤੋਂ ਕਈ ਵਾਰੀ ਪੁੱਛਿਆ ਕਿ ਮਾਂ ਨਾਲ ਗੱਲ ਨਹੀਂ ਹੋ ਰਹੀ, ਮਾਂ ਕਿੱਥੇ ਹੈ? ਤਾਂ ਭਾਬੀ ਨੇ ਮੈਨੂੰ ਕਿਹਾ ਕਿ ਮਾਂ ਤੀਰਥ ਯਾਤਰਾ 'ਤੇ ਗਈ ਹੈ, ਇਸ ਲਈ ਮੈਂ ਵੀ ਉਸ ਨਾਲ ਤੇਰੀ ਗੱਲ ਨਹੀਂ ਕਰਵਾ ਸਕਦੀ। ਮੈਂ ਵੀ ਮੰਨ ਲਿਆ ਕਿ ਹਾਂ, ਸ਼ਾਇਦ ਤੁਸੀਂ ਤੀਰਥ ਯਾਤਰਾ 'ਤੇ ਗਏ ਹੋ, ਪਰ ਮੈਨੂੰ ਕੀ ਪਤਾ ਸੀ ਉਸ ਜ਼ਾਲਮ ਔਰਤ ਨੇ ਤੈਨੂੰ ਇੱਥੇ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ ਹੈ। ਆਪਣੀ ਧੀ ਦੀਆਂ ਗੱਲਾਂ ਸੁਣ ਕੇ ਬਲਵੀਰ ਕੌਰ ਫੁੱਟ-ਫੁੱਟ ਕੇ ਰੋਣ ਲੱਗੀ ਅਤੇ ਕਿਹਾ, ਬੇਟੀ ਤੇਰਾ ਭਰਾ ਤੇ ਭਾਬੀ ਝੂਠ ਬੋਲ ਰਹੇ ਸੀ, ਉਹ ਤਾਂ ਇੱਕ ਮਹੀਨਾ ਪਹਿਲਾਂ ਹੀ ਮੈਨੂੰ ਇੱਥੇ ਛੱਡ ਕੇ ਚਲੇ ਗਏ ਸੀ। ਪਰ ਮਾਂ ਤੂੰ ਮੈਨੂੰ ਫੋਨ ਕਰਕੇ ਦੱਸ ਸਕਦੀ ਸੀ, ਮੈਂ ਤੁਰੰਤ ਹੀ ਇੱਥੇ ਪਹੁੰਚ ਜਾਂਦੀ ਤੈਨੂੰ ਲੈਣ ਲਈ। ਉਹਨਾਂ ਦੀ ਹਿੰਮਤ ਕਿਵੇਂ ਹੋਈ ਮੇਰੀ ਮਾਂ ਨਾਲ ਇਸ ਤਰ੍ਹਾਂ ਕਰਨ ਦੀ? ਅਤੇ ਫਿਰ ਰੀਨਾ ਆਪਣੀ ਮਾਂ ਨੂੰ ਜੱਫੀ ਪਾ ਕੇ ਰੋਣ ਲੱਗੀ। ਉਸ ਦੀ ਮਾਂ ਨੇ ਕਿਹਾ, ਬੇਟੀ ਮੈਂ ਤੈਨੂੰ ਫੋਨ ਕਿਵੇਂ ਕਰ ਸਕਦੀ ਸੀ? ਜਿਸ ਦਿਨ ਮੈਂ ਬਿਰਧ ਆਸ਼ਰਮ ਵਿੱਚ ਆਈ, ਉਸ ਦਿਨ ਇੱਥੇ ਮੈਂ ਤੇਰੇ ਸਹੁਰੇ ਨੂੰ ਦੇਖਿਆ। ਇਸ ਦਾ ਮਤਲਬ ਤਾਂ ਇਹ ਹੋਇਆ ਕਿ ਤੇਰੇ ਵਿੱਚ ਅਤੇ ਤੇਰੀ ਭਾਬੀ ਵਿੱਚ ਕੋਈ ਫਰਕ ਨਹੀਂ ਹੈ। ਫਿਰ ਮੈਂ ਤੈਨੂੰ ਫੋਨ ਕਰਕੇ ਤੇਰੇ ਭਰਾ ਭਾਬੀ ਦੀ ਕਰਤੂਤ ਕੀ ਦੱਸਦੀ? ਇੰਨਾ ਕਹਿ ਕੇ ਬਲਵੀਰ ਕੌਰ ਨੇ ਰੀਨਾ ਨੂੰ ਪਰ੍ਹਾਂ ਕਰ ਦਿੱਤਾ ਅਤੇ ਕਿਹਾ ਕਿ ਤੂੰ ਮੇਰੀ ਧੀ ਕਹਿਲਾਉਣ ਦੇ ਲਾਇਕ ਨਹੀਂ ਹੈ, ਇਸ ਲਈ ਮੈਥੋਂ ਦੂਰ ਰਹਿ। ਜੇ ਤੇਰੇ ਭਰਾ ਭਾਬੀ ਨੇ ਮੈਨੂੰ ਘਰੋਂ ਕੱਢਿਆ ਹੈ ਤਾਂ ਤੂੰ ਵੀ ਆਪਣੇ ਸਹੁਰੇ ਨੂੰ ਘਰੋਂ ਕੱਢਿਆ ਹੈ। ਕੁੱਲ ਮਿਲਾ ਕੇ ਮੇਰੀ ਦੋਨੋਂ ਔਲਾਦ ਨਿਕੰਮੀ ਹੈ। ਮੈਨੂੰ ਤਾਂ ਤੇਰੇ ਮੂੰਹੋਂ ਮਾਂ ਕਹਾਉਣ ਵਿੱਚ ਵੀ ਸ਼ਰਮ ਆਉਂਦੀ ਹੈ। ਇੱਕ ਨੇ ਮਾਂ ਨੂੰ ਕੱਢ ਦਿੱਤਾ ਅਤੇ ਦੂਜੇ ਨੇ ਸਹੁਰੇ ਨੂੰ। ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਰੀਨਾ ਦਾ ਸਿਰ ਸ਼ਰਮ ਨਾਲ ਝੁਕ ਗਿਆ ਅਤੇ ਉਸਨੇ ਕਿਹਾ, ਮਾਂ ਮੈਨੂੰ ਮਾਫ਼ ਕਰ ਦੇ, ਮੈਂ ਬਹੁਤ ਸ਼ਰਮਿੰਦਾ ਹਾਂ। ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਕਦੇ ਨਹੀਂ ਸੋਚਿਆ ਸੀ ਕਿ ਜੋ ਮੈਂ ਆਪਣੇ ਸੱਸ ਸਹੁਰੇ ਨਾਲ ਕਰ ਰਹੀ ਹਾਂ, ਉਹ ਮੇਰੇ ਮਾਂ-ਪਿਓ ਨਾਲ ਵੀ ਹੋ ਸਕਦਾ ਹੈ। ਤਾਂ ਰੀਨਾ ਦੀ ਮਾਂ ਨੇ ਕਿਹਾ ਕਿ ਬੇਟਾ ਤੇਰੀ ਗਲਤੀ ਮਾਫ਼ ਕਰਨ ਦੇ ਲਾਇਕ ਤਾਂ ਹੈ ਨਹੀਂ, ਪਰ ਜੇ ਮਾਫ਼ੀ ਮੰਗਣੀ ਹੈ ਤਾਂ ਮੇਰੇ ਤੋਂ ਨਹੀਂ, ਆਪਣੇ ਸਹੁਰੇ ਤੋਂ ਮੰਗ। ਆਪਣੀਆਂ ਕਰਤੂਤਾਂ 'ਤੇ ਸ਼ਰਮਿੰਦਾ ਹੋਈ ਰੀਨਾ ਨੇ ਆਪਣੇ ਸਹੁਰੇ ਵੱਲ ਨੂੰ ਮੂੰਹ ਕਰ ਲਿਆ ਅਤੇ ਉਸ ਦੇ ਪੈਰੀਂ ਪੈ ਗਈ, ਮੈਨੂੰ ਮਾਫ਼ ਕਰ ਦਿਓ ਪਿਤਾ ਜੀ। ਤਾਂ ਕੌਰ ਸਿੰਘ ਦਾ ਬੇਟਾ ਵੀ ਬੋਲਿਆ ਅਤੇ ਉਸਨੇ ਵੀ ਮਾਫ਼ੀ ਮੰਗਦੇ ਹੋਏ ਕਿਹਾ ਕਿ ਤੁਸੀਂ ਦੋਨੋਂ ਘਰ ਚੱਲੋ ਅਤੇ ਸਾਨੂੰ ਆਪਣੀ ਸੇਵਾ ਦਾ ਮੌਕਾ ਦਿਓ। ਤਾਂ ਬਲਵੀਰ ਕੌਰ ਅਤੇ ਕੌਰ ਸਿੰਘ ਦੋਹਾਂ ਨੇ ਹੀ ਮਨ੍ਹਾ ਕਰ ਦਿੱਤਾ ਕਿ ਅਸੀਂ ਕਿਸੇ ਬੇਟੀ ਕੋਲ ਜਾਂ ਬੇਟੇ ਨੂੰਹ ਕੋਲ ਨਹੀਂ ਰਹਿਣਾ, ਅਸੀਂ ਬਿਰਧ ਆਸ਼ਰਮ ਵਿੱਚ ਹੀ ਠੀਕ ਹਾਂ। ਦੋਹਾਂ ਨੇ ਉਹਨਾਂ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕੌਰ ਸਿੰਘ ਅਤੇ ਬਲਵੀਰ ਕੌਰ ਨੇ ਜਵਾਬ ਦਿੱਤਾ ਕਿ ਅਸੀਂ ਇੱਕ ਵਾਰ ਧੋਖਾ ਖਾ ਚੁੱਕੇ ਹਾਂ ਅਤੇ ਹੁਣ ਸਾਡੇ ਸਰੀਰ ਵਿੱਚ ਬੱਚਿਆਂ ਤੋਂ ਵਾਰ-ਵਾਰ ਧੋਖਾ ਖਾਣ ਦੀ ਹਿੰਮਤ ਨਹੀਂ ਰਹੀ। ਇੰਨਾ ਕਹਿ ਕੇ ਉਹ ਦੋਵੇਂ ਆਪਣੇ ਆਪਣੇ ਕਮਰੇ ਵਿੱਚ ਚਲੇ ਗਏ। ਫਿਰ ਕੌਰ ਸਿੰਘ ਦਾ ਬੇਟਾ ਅਤੇ ਨੂੰਹ ਦੋਵੇਂ ਦੁਖੀ ਮਨ ਨਾਲ ਘਰ ਆ ਗਏ। ਜਦੋਂ ਉਹ ਘਰੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਪਿਤਾ ਜੀ ਦੇ ਕਮਰੇ ਵਿੱਚ ਉਸ ਦੇ ਬੈੱਡ 'ਤੇ ਇੱਕ ਕਾਗਜ਼ ਪਿਆ ਸੀ, ਜੋ ਸ਼ਾਇਦ ਉਹਨਾਂ ਦੀ ਜੇਬ ਵਿੱਚੋਂ ਨਿਕਲ ਕੇ ਡਿੱਗ ਪਿਆ ਸੀ। ਜਦੋਂ ਕੌਰ ਸਿੰਘ ਦੇ ਬੇਟੇ ਨੇ ਉਹ ਕਾਗਜ਼ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਇੱਕ ਕਵਿਤਾ ਲਿਖੀ ਹੋਈ ਸੀ। ਕੀ ਕਿਸੇ ਨੇ ਦੇਖਿਆ ਹੈ ਕਿ ਮੌਤ ਤੋਂ ਪਹਿਲਾਂ ਵੀ ਮੌਤ ਆਉਂਦੀ ਹੈ? ਹਾਂ, ਮੈਂ ਦੇਖਿਆ ਹੈ, ਅੱਜ ਮੌਤ ਤੋਂ ਪਹਿਲਾਂ ਵੀ ਮੌਤ ਆਉਂਦੀ ਹੈ। ਜਦੋਂ ਜ਼ਿੰਦਗੀ ਆਪਣੇ ਆਖਰੀ ਪੜਾਅ 'ਤੇ ਆ ਜਾਂਦੀ ਹੈ, ਸਰੀਰ ਵੀ ਕੰਮ ਨਹੀਂ ਕਰਦਾ, ਕੇਵਲ ਸਾਹ ਹੀ ਆਉਂਦਾ ਜਾਂਦਾ ਹੈ। ਹਾਂ, ਮੈਂ ਦੇਖਿਆ ਹੈ ਮੌਤ ਤੋਂ ਪਹਿਲਾਂ ਵੀ ਮੌਤ ਆਉਂਦੀ ਹੈ। ਆਪਣੇ ਪਿਤਾ ਦੁਆਰਾ ਇਹਨਾਂ ਸ਼ਬਦਾਂ ਨੂੰ ਲਿਖੇ ਦੇਖ ਕੇ ਨਾ ਜਾਣੇ ਉਸਦੇ ਦਿਲ 'ਤੇ ਇਕੱਠੇ ਕਈ ਤੀਰ ਸੀਨੇ ਵਿੱਚ ਚੁਭਣ ਦਾ ਅਹਿਸਾਸ ਹੋਇਆ ਅਤੇ ਉੱਧਰ ਰੀਨਾ ਵੀ ਆਪਣੀ ਮਾਂ ਦੀ ਇਹ ਹਾਲਤ ਦੇਖ ਕੇ ਉਸਦੇ ਸਦਮੇ ਵਿੱਚੋਂ ਹਾਲੇ ਤੱਕ ਬਾਹਰ ਨਹੀਂ ਆਈ ਸੀ। ਪਰ ਅੱਜ ਦੋਹਾਂ ਕੋਲ ਹੀ ਪਛਤਾਉਣ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਸੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦੇਣਾ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।